ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜੰਮੂ ਕਸ਼ਮੀਰ ਦੇ ਵਿੱਚ ਵੱਡੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਹੈ। ਗੰਦਰਬਲ ਦੇ ਵਿੱਚ ਜ਼ੈੱਡ ਮੋੜ ਟਨਲ ਦਾ ਉਦਘਾਟਨ ਕੀਤਾ ਗਿਆ ਹੈ, ਜਿਸ ਕਾਰਨ ਕਸ਼ਮੀਰ ਅਤੇ ਲੇਹ ਲਦਾਖ ਦੀ ਕਨੈਕਟੀਵਿਟੀ ਆ ਜਿਹੜੀ ਉਹ ਵੱਧ ਗਈ ਹੈ ਅਤੇ ਹੋਰ ਕਈ ਫਾਇਦੇ ਨੇ ਜਿਹੜੇ ਉਹ ਇਸ ਟਨਲ ਦੇ ਹੋਣਗੇ। ਤਾਂ ਪ੍ਰਧਾਨ ਮੰਤਰੀ ਦੀ ਫੇਰੀ ਨੂੰ ਲੈ ਕੇ ਸਖਤ ਸੁਰੱਖਿਆ ਪ੍ਰਬੰਧ ਨੇ ਜਿਹੜੇ ਉਹ ਜੰਮੂ ਕਸ਼ਮੀਰ ਦੇ ਵਿੱਚ ਕੀਤੇ ਗਏ ਸੀ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਅੱਜ ਜੰਮੂ ਕਸ਼ਮੀਰ ਨੂੰ ਵੱਡੀ ਸੌਗਾਤ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਨੇ ਸ਼੍ਰੀਨਗਰ ਤੇ ਲੇਹ ਨੂੰ ਜੋੜਨ ਵਾਲੀ ਜ਼ੈੱਡ ਮੋੜ ਸੁਰੰਗ ਦਾ ਉਦਘਾਟਨ ਕੀਤਾ ਹੈ ਅਤੇ ਪੀਐਮ ਮੋਦੀ ਅੱਜ ਗੰਦਰਬਲ ਪਹੁੰਚੇ, ਜਿੱਥੇ ਉਹਨਾਂ ਵੱਲੋਂ ਇਸ ਵੱਡੇ ਪ੍ਰੋਜੈਕਟ ਨੂੰ ਲੋਕ ਅਰਪਣ ਕੀਤਾ ਗਿਆ। ਇਸ ਦੌਰਾਨ ਸੀਐਮ ਉਮਰ ਅਬਦੁੱਲਾ, ਐਲਜੀ ਮਨੋਜ ਸਿਨਹਾ ਤੇ ਕੇਂਦਰੀ ਮੰਤਰੀ ਨਿਤਿਨ ਗਡਕਰੀ ਵੀ ਹਾਜ਼ਰ ਸਨ। ਤਾਂ ਪੀਐਮ ਮੋਦੀ ਦੀ ਫੇਰੀ ਨੂੰ ਲੈ ਕੇ ਸੁਰੱਖਿਆ ਵਧਾਈ ਗਈ ਸੀ। ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਸੁਰੱਖਿਆ ਬਲਾਂ ਦੀ ਤੈਨਾਤੀ ਹੈ ਜਿਹੜੀ ਉਹ ਵੱਧ ਕੀਤੀ ਗਈ ਸੀ ਅਤੇ ਪ੍ਰਮੁੱਖ ਚੁਰਾਹਿਆਂ ਉੱਤੇ ਚੈੱਕ ਪੁਆਇੰਟ ਨੇ ਜਿਹੜੇ ਉਹ ਬਣਾਏ ਗਏ ਸੀ, ਜਿਸ ਕਰਕੇ ਗੱਡੀਆਂ ਦੀ ਤਲਾਸ਼ੀ ਹੈ ਜਿਹੜੀ ਉਹ ਵੀ ਲਈ ਗਈ ਸੀ ਤੇ ਨਾਲ ਹੀ ਸੁਰੱਖਿਆ ਬਲਾਂ ਦੇ ਕਈ ਦਸਤੇ ਨੇ ਜਿਹੜੇ ਉਹ ਗਸ਼ਤ ਦੇ ਉੱਤੇ ਤਾਇਨਾਤ ਕੀਤੇ ਗਏ ਸਨ। ਤਾਂ ਟਨਲ ਦੇ ਕੋਲ ਸੁਰੱਖਿਆ ਬੇਹੱਦ ਕਰੜੀ ਕੀਤੀ ਗਈ ਸੀ। ਪ੍ਰਧਾਨ ਮੰਤਰੀ ਦੀ ਸੁਰੱਖਿਆ ਟੀਮ ਨੇ ਉਦਘਾਟਨ ਸਥਾਨ ਤੇ ਸੁਰੱਖਿਆ ਦੀ ਜ਼ਿੰਮੇਵਾਰੀ ਸੰਭਾਲੀ। ਸੰਵੇਦਨਸ਼ੀਲ ਥਾਵਾਂ ਦੇ ਉੱਤੇ ਸ਼ਾਰਪ ਸ਼ੂਟਰ ਤਾਇਨਾਤ ਕੀਤੇ ਗਏ ਸੀ ਅਤੇ ਡਰੋਨ ਰਾਹੀਂ ਹਵਾਈ ਨਿਗਰਾਨੀ ਵੀ ਰੱਖੀ ਗਈ ਸੀ। ਤਾਂ ਇਹ ਸੋਨਮਾਰਗ ਤੇ ਗਗਨਗੀਰ ਨੂੰ ਜੋੜਨ ਵਾਲੀ ਟਨਲ 8650 ਫੁੱਟ ਦੀ ਉਚਾਈ ਤੇ ਬਣਾਈ ਗਈ ਹੈ ਅਤੇ ਇਸ ਦੇ ਨਾਲ ਲਦਾਖ ਪੂਰਾ ਸਾਲ ਸੜਕੀ ਮਾਰਗ ਰਾਹੀਂ ਜੰਮੂ ਕਸ਼ਮੀਰ ਦੇ ਨਾਲ ਜੁੜਿਆ ਰਹੇਗਾ, ਜਿਸ ਦੇ ਚੱਲਦਿਆਂ ਰੱਖਿਆ ਜ਼ਰੂਰਤਾਂ ਅਤੇ ਖੇਤਰੀ ਵਿਕਾਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਅੱਗੇ ਜਾ ਕੇ ਲਾਭਦਾਇਕ ਸਿੱਧ ਹੋਣਗੀਆਂ। ਤਾਂ ਇਸ ਟਨਲ ਦੇ ਕਈ ਫਾਇਦੇ ਨੇ, ਜਿਵੇਂ ਕਿ ਸੋਨਮਾਰਗ ਟਨਲ ਗਗਨਗੀਰ ਦੇ ਨਾਲ ਸੋਨਮਾਰਗ ਤੱਕ ਆਵਾਜਾਈ ਨੂੰ ਸੁਨਿਸ਼ਚਿਤ ਕਰੇਗੀ ਅਤੇ ਨਾਲ ਹੀ ਰਾਸ਼ਟਰੀ ਰਾਜਮਾਰਗ 1 ਦੇ ਉੱਤੇ ਜਿਹੜੀ ਯਾਤਰਾ ਦੀ ਦੂਰੀ ਆ ਉਹ 49 ਕਿਲੋਮੀਟਰ ਤੋਂ ਘਟ ਕੇ 43 ਕਿਲੋਮੀਟਰ ਰਹਿ ਜਾਵੇਗੀ ਅਤੇ ਵਾਹਨਾਂ ਦੀ ਗਤੀ ਆ ਜਿਹੜੀ ਉਹ 30 ਕਿਲੋਮੀਟਰ ਪ੍ਰਤੀ ਘੰਟਾ ਤੋਂ ਵੱਧ ਕੇ 70 ਕਿਲੋਮੀਟਰ ਪ੍ਰਤੀ ਘੰਟਾ ਹੋ ਜਾਵੇਗੀ। ਤਾਂ ਇਹ ਟਨਲ ਆ ਜਿਹੜੀ ਇਹ ਸੁਰੱਖਿਆ ਅਤੇ ਪਰਯਟਨ ਦੇ ਖੇਤਰ ਤੋਂ ਵੀ ਕਾਫੀ ਜ਼ਿਆਦਾ ਮਹੱਤਵਪੂਰਨ ਹੈ। ਇਸ ਦੇ ਨਾਲ ਸੈਲਾਨੀਆਂ ਅਤੇ ਵਪਾਰੀਆਂ ਨੂੰ ਹਰ ਸਾਲ ਇੱਥੇ ਆਉਣ ਦੀ ਸਹੂਲਤ ਮਿਲੇਗੀ। ਤਾਂ ਇਹ ਗੇਮ ਚੇਂਜਰ ਸਾਬਿਤ ਹੋਵੇਗੀ। National Highway and Infrastructure Development Corporation Limited ਯਾਨੀ ਕਿ NHIDCL ਨੇ ਇਸ ਟਨਲ ਨੂੰ ਇੰਜੀਨੀਅਰਿੰਗ ਦਾ ਇੱਕ ਚਮਤਕਾਰ ਅਤੇ ਇਸ ਖੇਤਰ ਲਈ ਗੇਮ ਚੇਂਜਰ ਦੱਸਿਆ ਹੈ ਅਤੇ ਇਸ ਦੇ ਨਾਲ ਇਲਾਕੇ ਦੇ ਵਿੱਚ ਕਈ ਵੱਡੇ ਬਦਲਾਅ ਨੇ ਜਿਹੜੇ ਉਹ ਆਉਣਗੇ। ਸਮਾਜਿਕ ਤੇ ਆਰਥਿਕ ਵਿਕਾਸ ਨੂੰ ਵੀ ਗਤੀ ਹੈ ਜਿਹੜੀ ਉਹ ਇਸ ਦੇ ਨਾਲ ਮਿਲੇਗੀ। ਇਸ ਦੇ ਨਾਲ ਹੀ ਜ਼ੋਜਿਲਾ ਟਨਲ ਦਾ ਕੰਮ ਵੀ 2028 ਤੱਕ ਪੂਰਾ ਹੋ ਜਾਵੇਗਾ, ਜਿਸ ਦੇ ਚੱਲਦਿਆਂ ਇਸ ਖੇਤਰ ਵਿੱਚ ਰਕਸ਼ਾ, ਰਸਦ ਤੇ ਯਾਤਾਯਾਤ ਦੇ ਵਿੱਚ ਵੱਡੀ ਵਧੋਤਰੀ ਆ ਜਿਹੜੀ ਉਹ ਹੋਵੇਗੀ। ਤਾਂ ਲਦਾਖ ਤੇ ਜੰਮੂ ਕਸ਼ਮੀਰ ਦੇ ਵਿੱਚ ਵਿਕਾਸ ਦੀਆਂ ਨਵੀਆਂ ਪੁਲਾਂਘਾਂ ਨੇ ਜਿਹੜੀਆਂ ਉਹ ਪੁੱਟੀਆਂ ਗਈਆਂ ਨੇ। ਤਾਂ ਪ੍ਰਧਾਨ ਮੰਤਰੀ ਦੇ ਵੱਲੋਂ ਅੱਜ ਵੱਡੇ ਪ੍ਰੋਜੈਕਟ ਦਾ ਉਦਘਾਟਨ ਕੀਤਾ ਗਿਆ ਹੈ, ਜਿੱਥੇ ਉਹਨਾਂ ਦੇ ਵੱਲੋਂ ਮਜ਼ਦੂਰਾਂ ਦੇ ਨਾਲ ਵੀ ਮੁਲਾਕਾਤ ਆ ਜਿਹੜੀ ਉਹ ਕੀਤੀ ਗਈ ਹੈ। ਤਾਂ ਅੱਜ ਇਹ ਟਨਲ ਲੋਕ ਅਰਪਿਤ ਕਰ ਦਿੱਤੀ ਗਈ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਗਗਨਗੀਰ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਜ਼ੈੱਡ ਮੋੜ ਟਨਲ ਦਾ ਉਦਘਾਟਨ ਕੀਤਾ ਗਿਆ ਹੈ।